ਕਈ ਵਾਰ ਮਾਲਕ ਦੇ ਅੱਗੇ ਜਾ ਕੇ ਰੋਣਾ ਨਿਕਲ ਜਾਂਦਾ, ਪਾਣੀ ਆ ਜਾਂਦਾ ਅੱਖਾਂ 'ਚੋਂ ਕਿ ਮਾਲਕਾ, ਤੂੰ ਤਾਂ ਸਭ ਜਾਣਦਾ, ਤੁਸੀਂ ਕੀ ਨਹੀਂ ਕਰ ਸਕਦੇ। ਤੁਸੀਂ ਚਾਹੋ ਤਾਂ ਇੱਕ ਪਲ 'ਚ ਸਭ ਕੁਝ ਠੀਕ ਕਰ ਸਕਦੇ ਹੋ। ਮੇਰੀ ਬੇਨਤੀ ਵੀ ਸੁਣ ਲਓ, ਮੇਰੀ ਅਰਦਾਸ ਵੀ ਸੁਣ ਲਓ ਮੇਰੇ ਮਾਲਕਾ। ਜਦੋਂ ਆਪਣੇ ਗੁਰੂ ਦੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦੋਗੇ ਨਾ, ਫਿਰ ਤੁਹਾਨੂੰ ਦੁਨੀਆ ਦੀ ਗੱਲਾਂ 'ਚ ਇੰਟਰਸਟ ਨਹੀਂ ਰਹੇਗਾ। ਤੁਹਾਨੂੰ ਫਰਕ ਨਹੀਂ ਪੈਣਾ ਕੌਣ ਚੁਗਲੀ ਕਰਨ ਦਿਆ, ਕੌਣ ਨਿੰਦਿਆ ਕਰਨ ਦਿਆ, ਕਿਉਂਕਿ ਤੁਹਾਡਾ ਧਿਆਨ ਲੱਗਾ ਆਪਣੇ ਗੁਰੂ ਵੱਲ। ਤੇ ਸੱਚੀ ਦੱਸਾਂ, ਇਹੋ ਹੀ ਸਕੂਨ ਜੇ। ਜਦੋਂ ਅਰਦਾਸ ਕਰਨ ਵੇਲੇ ਤੁਹਾਡੀ ਅੱਖਾਂ 'ਚ ਪਾਣੀ ਆ ਜਾਏ ਨਾ, ਹੰਝੂ ਆ ਜਾਣ, ਤੇ ਕਦੇ ਨਾ ਸਮਝਣਾ ਕਿ ਤੁਸੀਂ ਕਮਜ਼ੋਰ ਹੋ। ਇਹ ਤਾਂ ਤੁਹਾਡੇ ਰੱਬ ਦੇ ਨਾਲ ਗੂੜ੍ਹੇ ਰਿਸ਼ਤੇ ਦੀ ਪਹਿਚਾਣ ਹੈ ਕਿ ਤੁਹਾਡੀ ਰੂਹ ਦਾ ਕਨੈਕਸ਼ਨ ਬਣਿਆ ਹੈ ਮਾਲਕ ਦੇ ਨਾਲ, ਕਿ ਤੁਸੀਂ ਮਾਲਕ ਨੂੰ ਕਹਿਣਾ ਚਾਹੁੰਦੇ ਹੋ ਕਿ ਮਾਲਕਾ, ਮੇਰਾ ਇੱਥੇ ਕੋਈ ਨਹੀਂ ਹੈਗਾ, ਮੇਰੀ ਇਹ ਰੂਹ ਤੜਫਦੀ ਰਹਿਣੀ ਤੇਰੇ ਬਿਨਾਂ, ਮੈਨੂੰ ਸਾਂਭ ਲਾ, ਮੇਰੇ ਸਾਰੇ ਕਾਰਜਾਂ ਦੀ ਜ਼ਿੰਮੇਵਾਰੀ ਮਾਲਕਾ ਤੇਰੇ ਹੱਥਾਂ ਦੇ ਵਿੱਚ ਹੀ ਹੈ, ਮੈਂ ਤਾਂ ਆਪਣੀ ਜ਼ਿੰਦਗੀ ਕਰਤੀ ਤੁਹਾਡੇ ਨਾਮ। Guru ਸਭ ਕੁਝ ਕਰ ਸਕਦਾ ਜੀ, ਸਭ ਠੀਕ ਹੋ ਜਾਏਗਾ, ਦੇਖਣਾ, ਭਰੋਸਾ ਰੱਖੋ ਤੁਸੀਂ ਵੀ ਪੂਰਾ। ਆਓ ਆਪਣੇ ਮਾਲਕ ਦੇ ਅੱਗੇ ਆਪਾਂ ਅਰਦਾਸ ਕਰੀਏ। ਅੱਜ ਅਰਦਾਸ ਮਾਲਕ ਸੁਣੇਗਾ ਸਾਡੀ, ਸਾਰਿਆਂ ਦੀ ਸੁਣੇਗਾ।